ਤੇ ਉਧਰ ਜ਼ਿਲ੍ਹਾ ਮਾਨਸਾ ਦੇ ਹੋਡਲਾ ਕਲਾਂ ਤੋਂ ਇੱਕ ਹੈਰਾਨੀਜਨਕ ਮਾਮਲਾ ਜਿਹੜਾ ਸਾਹਮਣੇ ਆਇਆ, ਜਿੱਥੇ ਇੱਕ ਬੱਚੇ ਵੱਲੋਂ ਪੁਨਰ ਜਨਮ ਹੋਣ ਦਾ ਦਾਅਵਾ ਕੀਤਾ ਗਿਆ। ਸੋ ਦੱਸ ਦਈਏ ਕਿ ਨੌਂ ਸਾਲ ਦਾ ਪ੍ਰਤੀਕ ਨਾਮ ਦਾ ਬੱਚਾ ਜੋ ਕਿ ਕਹਿ ਰਿਹਾ ਕਿ ਪਿਛਲੇ ਜਨਮ ਦੇ ਵਿੱਚ ਉਸ ਦੀ ਮੌਤ ਸੜਕ ਹਾਦਸੇ ਦੇ ਵਿੱਚ ਹੋ ਗਈ ਸੀ। ਸੋ ਉਸ ਦੇ ਦੱਸਣ ਦੇ ਮੁਤਾਬਕ ਪਿਛਲੇ ਜਨਮ ਦੇ ਵਿੱਚ ਉਸ ਦਾ ਨਾਮ ਆਤਮਾ ਸੀ ਅਤੇ ਉਸ ਦੀ ਮੌਤ ਸੜਕ ਹਾਦਸੇ ਦੇ ਵਿੱਚ ਹੋ ਗਈ ਅਤੇ ਉਸ ਦਾ ਪੁਨਰ ਜਨਮ ਹੈ ਜਿਹੜਾ ਉਹ ਦੂਸਰੇ ਘਰ ਦੇ ਵਿੱਚ ਹੋਇਆ। ਸੋ ਪ੍ਰਤੀਕ ਦਾ ਪਰਿਵਾਰ ਜਿਹੜਾ ਉਸ ਦਾ ਕਹਿਣਾ ਕਿ ਇਸ ਨੇ ਪੰਜ ਸਾਲ ਦੀ ਉਮਰ 'ਚ ਜਦੋਂ ਸੁਰਤ ਸੰਭਾਲੀ ਤਾਂ ਇਸ ਨੂੰ ਆਪਣਾ ਪਿਛਲਾ ਜਨਮ ਯਾਦ ਸੀ ਤੇ ਛੋਟੀ ਉਮਰ ਦੇ ਵਿੱਚ ਇਹ ਟਰੈਕਟਰ ਚਲਾਉਣ ਲੱਗ ਪਿਆ, ਕਿਉਂਕਿ ਪਿਛਲੇ ਜਨਮ ਦੇ ਵਿੱਚ ਤੂੜੀ ਦਾ ਕੰਮ ਹੈ ਜਿਹੜਾ ਇਹ ਪ੍ਰਤੀਕ ਨਾਮੀ ਬੱਚਾ ਕਰਦਾ ਸੀ। ਸੋ ਆਤਮਾ ਦਾ ਸੁਪਨਾ ਉਸਦੇ ਭਰਾ ਨੂੰ ਆਉਂਦਾ ਹੈ, ਜਿਸ ਦੇ ਵਿੱਚ ਆਤਮਾ ਉਸ ਨੂੰ ਆਪਣੇ ਪੁਨਰ ਜਨਮ ਦੀ ਤਰੀਕ ਅਤੇ ਪਿੰਡ ਦਾ ਨਾਮ ਵੀ ਦੱਸਦਾ ਹੈ। ਸੋ ਪਿੰਡ ਖੀਵੇ ਵਿਖੇ ਪੁਨਰ ਜਨਮ ਹੁੰਦਾ ਹੈ, ਜਿਸ ਤੋਂ ਬਾਅਦ ਆਤਮਾ ਦੁਆਰਾ ਦੱਸੀ ਗਈ ਤਾਰੀਖ ਦੇ ਮੁਤਾਬਕ ਆਤਮਾ ਦੇ ਮੁੰਡੇ ਅਤੇ ਹੋਰ ਪਰਿਵਾਰਕ ਮੈਂਬਰ ਉਸ ਨੂੰ ਪਿੰਡ ਤੇ ਉਹੀ ਤਰੀਕ ਨੂੰ ਨਵ ਜੰਮੇ ਬੱਚੇ ਤੇ ਪਤਾ ਲਗਾਉਂਦੇ ਨੇ ਅਤੇ ਉਸ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਦੱਸਿਆ ਕਿ ਇਹ ਸਾਡਾ ਬਾਪੂ ਆਤਮਾ ਹੈ। ਜਦੋਂ ਪ੍ਰਤੀਕ ਨੇ ਸੁਰਤ ਸੰਭਾਲੀ ਤਾਂ ਉਸਨੇ ਆਪਣੇ ਮਾਪਿਆਂ ਨੂੰ ਯਕੀਨ ਦਿਵਾਇਆ ਕਿ ਇਹ ਮੇਰੇ ਬੱਚੇ ਨੇ ਤੇ ਮੈਂ ਪਿਛਲੇ ਜਨਮ ਦੇ ਵਿੱਚ ਜ਼ਿਲ੍ਹਾ ਸੰਗਰੂਰ ਦੇ ਪਿੰਡ ਸ਼ਾਜਲਾ ਦਾ ਨਿਵਾਸੀ ਸੀ। ਤੇ ਹੌਲੀ-ਹੌਲੀ ਸਾਰੀਆਂ ਗੱਲਾਂ ਦੱਸਣ ਤੋਂ ਬਾਅਦ ਪ੍ਰਤੀਕ ਦੇ ਮਾਤਾ-ਪਿਤਾ ਨੂੰ ਵੀ ਉਸਦੀ ਪੁਨਰ ਜਨਮ ਦੀ ਕਹਾਣੀ ਦੇ ਉੱਤੇ ਯਕੀਨ ਹੋ ਗਿਆ ਤੇ ਹੁਣ ਪ੍ਰਤੀਕ ਆਪਣਾ ਸੁਪਨਾ ਪੂਰਾ ਕਰਨਾ ਚਾਹੁੰਦਾ ਹੈ, ਪਰ ਉਸਦੇ ਪਰਿਵਾਰ ਦੀ ਆਰਥਿਕ ਸਥਿਤੀ ਕਮਜ਼ੋਰ ਚੱਲਦਿਆਂ ਪ੍ਰਤੀਕ ਨੇ ਖੁਦ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਸਦੇ ਸੁਪਨੇ ਪੂਰੇ ਕਰਨ ਦੇ ਵਿੱਚ ਮਦਦ ਕੀਤੀ ਜਾਵੇ, ਕਿਉਂਕਿ ਪਿਛਲੇ ਜਨਮ ਵਾਲਾ ਪਰਿਵਾਰ ਵੀ ਕਾਫੀ ਗਰੀਬੀ ਹੰਢਾ ਰਿਹਾ ਸੀ ਤੇ ਉਹ ਵੀ ਪ੍ਰਤੀਕ ਦੀ ਸਹਾਇਤਾ ਨਹੀਂ ਕਰ ਸਕਦਾ ਸੀ ਤੇ ਹੁਣ ਜਿਸ ਜਨਮ ਪਰਿਵਾਰ ਦੇ ਵਿੱਚ ਜਨਮ ਲਿਆ ਉਹ ਪਰਿਵਾਰ ਵੀ ਗਰੀਬੀ ਕੱਟ ਰਿਹਾ ਹੈ।
ਪ੍ਰਤੀਕ ਇੰਦਰੀ।
ਪ੍ਰਤੀਕ, ਪਿਛਲੇ ਜਨਮ 'ਚ ਤੁਹਾਡਾ ਕੀ ਨਾਮ ਸੀ?
ਆਤਮਾ ਜੀ।
ਮੌਤ ਕਿਵੇਂ ਹੋਈ ਤੁਹਾਡੀ?
ਐਕਸੀਡੈਂਟ ਨਹੀਂ।
ਕਿਵੇਂ, ਕੀ ਗੱਲਬਾਤ ਹੋਈ ਸੀ, ਦੱਸੋਗੇ ਵਿਸਥਾਰ ਨਾਲ?
ਮੋਟਰਸਾਈਕਲ ਪਿੱਛੇ ਗੱਡੀ ਵੱਜੀ ਸੀ। ਹਾਂਜੀ।
ਅੱਛਾ, ਤੁਸੀਂ ਕਿੱਥੇ ਜਾ ਰਹੇ ਸੀ?
ਮੈਂ ਜੀ ਸ਼ਾਜਲੇ ਜਾ ਰਹੀ ਸੀ।
ਕੀ ਕੋਈ ਜ਼ਰੂਰੀ ਕੰਮ ਜਾ ਰਹੇ ਸੀ?
ਹਾਂਜੀ।
ਕੀ ਕੰਮ ਕਰਦੇ ਸੀ?
ਸ਼ਾਜਲੇ ਤੋਂ, ਸੁਨਾਮ ਤੋਂ ਆ ਰਹੀ ਸੀ, ਸ਼ਾਜਲੇ ਜਾ ਰਹੀ ਸੀ।
ਹੂੰ, ਅੱਛਾ, ਪਿਛਲੇ ਜਨਮ 'ਚ ਤੁਸੀਂ ਅਹ, ਕੀ ਕੰਮ ਕਰਦੇ ਸੀ?
ਤੂੜੀ ਦਾ ਜੀ।
ਠੀਕ ਹੈ। ਜਦੋਂ ਤੁਹਾਡੇ ਫੇਟ ਵੱਜੀ, ਗੱਡੀ ਵੱਜੀ ਤੁਹਾਡੇ ਤੇ, ਅਹ, ਕਿਸੇ ਨੇ ਤੁਹਾਨੂੰ ਚੱਕਿਆ ਨਹੀਂ, ਮਦਦ ਨਹੀਂ ਕੀਤੀ?
ਹਾਂਜੀ।
ਠੀਕ ਹੈ। ਸੋ ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਹਾਡਾ ਪੁਨਰ ਜਨਮ ਹੋਇਆ? ਤੁਹਾਨੂੰ ਸੁਰਤ ਕਦੋਂ ਆਈ?
ਉਦੋਂ ਮੈਂ ਸੀ ਪੰਜ ਛੇ ਸਾਲ ਦਾ ਜੀ।
ਠੀਕ ਹੈ। ਅਸੀਂ ਦੇਖਿਆ ਤੁਸੀਂ ਟਰੈਕਟਰ ਵੀ ਚਲਾ ਲੈਂਦੇ ਹੋ, ਸਾਰਾ ਕੁਝ। ਇਹ ਪਿਛਲੇ ਜਨਮ 'ਚ ਵੀ ਤੁਸੀਂ ਟਰੈਕਟਰ ਚਲਾਉਂਦੇ ਸੀ?
ਹਾਂਜੀ।
ਤੁਹਾਨੂੰ ਸਾਰਾ ਕੁਝ ਯਾਦ ਹੈ?
ਹਾਂਜੀ।
ਕਿੰਨੇ ਬੇਟੇ ਨੇ ਤੁਹਾਡੇ ਪਿਛਲੇ ਜਨਮ 'ਚ?
ਟੂ ਦੋ ਜੀ।
ਗੱਲਬਾਤ ਹੁੰਦੀ ਉਹਨਾਂ ਨਾਲ?
ਹਾਂਜੀ।
ਠੀਕ ਹੈ। ਉਹ ਤੁਹਾਨੂੰ ਕੀ ਕਹਿ ਕੇ ਬੁਲਾਉਂਦੇ ਨੇ ਹੁਣ?
ਮੈਨੂੰ ਡੈਡੀ।
ਠੀਕ ਹੈ। ਸੋ ਜਦੋਂ ਤੁਹਾਡੀ ਮੌਤ ਹੋਈ ਸੀ ਪਿਛਲੇ ਜਨਮ ਦੇ ਵਿੱਚ, ਤੁਹਾਨੂੰ ਸਾਫ਼ ਦਿਖਾਈ ਦੇ ਰਿਹਾ ਸੀ ਤੁਹਾਡਾ ਜਿਹੜਾ ਮ੍ਰਿਤਕ ਸਰੀਰ ਹੈ ਨੀਚੇ ਗਿਰਿਆ ਪਿਆ ਸਾਰਾ ਕੁਛ?
ਹਾਂਜੀ ਹਾਂਜੀ।
ਠੀਕ ਹੈ। ਅਹਿਸਾਸ ਹੋ ਰਿਹਾ ਸੀ ਕੁਛ?
ਹਾਂਜੀ।
ਠੀਕ ਹੈ। ਤੇ ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਹਾਡਾ ਕੀ ਡ੍ਰੀਮ ਕੀ ਹੈ ਤੁਹਾਡਾ?
ਮੇਰਾ ਹੀ ਬਾਹਰ ਆਉਂਦਾ ਜੀ।
ਤੁਹਾਨੂੰ ਵੀ ਪੁਨਰ ਜਨਮ ਹੋਇਆ ਸੀ ਤੁਹਾਡਾ?
ਇਹਦਾ ਜੀ ਸਾਨੂੰ ਜਿਵੇਂ ਛੋਟੀ ਹੀਰੋ ਆ ਜੀ ਸਾਡੇ ਲਾਗੇ ਪਿੰਡ, ਉੱਥੋਂ ਦਾ ਜੀ ਬੰਦਾ ਸਾਡੇ ਪਿੰਡ ਸੀਰੀ ਰਲਿਆ ਹੋਇਆ ਸੀਗਾ ਵਿਚਾਰਾ, ਮਾਈਬੀਆਂ ਦਾ ਮੁੰਡਾ।
ਜੀ।
ਚਲੋ ਜੀ ਉਹਨੇ ਇਹਦੇ ਸੁਪਨੇ 'ਚ ਆਪਦੇ ਪਿੰਡ ਵਾਲਿਆਂ ਨੂੰ ਦਿਖਾਈ ਦੇਣ ਲੱਗ ਗਿਆ, ਭੈਣ ਭਾਈਆਂ ਨੂੰ ਲਾ ਲਓ ਜੀ, ਘਰ ਦੇ ਪਰਿਵਾਰ ਨੂੰ ਜੀ। ਉਹਨੇ ਉਹਨੂੰ ਸੁਪਨੇ 'ਚ ਕਹਿੰਦਾ ਵੀ ਮੈਂ ਖੀਵੇ ਮੀਹਾਂ ਸਿੰਘ ਵਾਲੇ ਜਨਮ ਲਊਂਗਾ, ਵੀ ਤੁਸੀਂ ਰੋਇਆ ਕਰ ਲਾਇਆ ਨਾ ਕਰੋ।
ਹੂੰ।
ਚਲੋ ਜੀ ਉਹ ਬੰਦਿਆਂ ਨੇ ਜਦੋਂ ਉਹ ਹੀਰੋ ਵਾਲੇ ਨਾਲ ਕਨੈਕਟ ਕਰਿਆ ਜੀ ਵੀ ਐਂ ਕਰਕੇ ਖੀਵਾ ਮੀਆਂ ਸਿੰਘ ਵਾਲੇ ਜਨਮ ਲਊਗਾ ਆਤਮਾ ਜੀ।
ਹੂੰ।
ਚਲੋ ਜੀ ਉਹ ਬੰਦੇ ਨੇ ਗੌਰ ਰੱਖੀ ਜੀ। ਜਦੋਂ ਗੌਰ ਰੱਖੀ ਜੀ, ਉਹ ਬੰਦੇ ਇਹਨੇ ਜਨਮ ਲੈ ਕੇ ਸਾਡੇ ਘਰੇ ਤੀਜੇ ਕੁ ਦਿਨ ਆ ਗਿਆ ਉਹ ਬੰਦਾ। ਕਹਿੰਦਾ ਐਂ ਕਰਕੇ ਆਹ ਗੱਲ ਆ ਸਾਨੂੰ, ਕਹਿੰਦਾ ਜੀ।
ਹੂੰ।
ਅਸੀਂ ਆਖਿਆ ਵੀ ਨਾ ਯਾਰ ਅਸੀਂ ਨਹੀਂ ਇਹ ਗੱਲਾਂ ਚਾਹੁੰਦੇ ਹੈਗੇ। ਚਲੋ ਜੀ ਉਹ ਵਿਚਾਰਾ ਮੁੜ ਗਿਆ।
ਹੂੰ।
ਉਹ ਥੋੜ੍ਹੇ ਮਹੀਨੇ ਵੀਹ ਦਿਨਾਂ ਤੋਂ ਫੇਰ ਆ ਗਿਆ ਜੀ। ਕਹਿੰਦਾ ਐਂ ਕਰਕੇ ਵੀ ਉਹਨਾਂ ਨਾਲ ਮੈਨੂੰ ਫੇਰ ਫੋਨ ਆਇਆ ਉਹਨਾਂ ਦਾ ਵੀ ਤੁਸੀਂ ਮਿਲਿਆ ਦਿਓ ਯਾਰ, ਕਿੱਡੀ ਕੁ ਗੱਲ ਆ, ਉਹ ਕਿਹੜਾ ਨਾਲ ਜਾਣ ਲੱਗ ਰਹੇ ਨੇ।
ਹੂੰ। ਜੀ।
ਚਲੋ ਜੀ ਮੇਰੀ ਬੀਬੀ ਕਹਿੰਦੀ ਚਲੋ ਕੋਈ ਨਾ ਭਾਈ ਸੱਦ ਲਾ, ਮਿਲਿਆ ਦਿਓ।
ਹੂੰ।
ਚਲੋ ਜੀ ਮਿਲਾਏ ਹੋਏ ਉਹ ਆ ਗਏ ਜੀ, ਚਾਰ ਜਣੇ ਮੋਟਰਸਾਈਕਲਾਂ 'ਤੇ ਆ ਗਏ, ਦੋ ਮੋਟਰਸਾਈਕਲਾਂ 'ਤੇ ਜੀ।
ਜੀ।
ਚਲੋ ਜੀ ਬਰਫੀ ਲਿਆਏ ਇਹਦੇ ਵਾਸਤੇ ਜੀ, ਇਹਨੂੰ ਪੈਸੇ ਵੀ ਦੇ ਕੇ ਗਏ ਸੌ ਸੌ ਰੁਪਈਆ ਵਿਚਾਰੇ ਸਾਰੇ ਉਹ ਜੀ।
ਜੀ।
ਚਲੋ ਉਦੋਂ ਨਿਆਣਾ ਸੀਗਾ, ਉਹਨਾਂ ਨੇ ਲਾੜ ਬੋਡੀਆਂ ਜਿਹੀਆਂ ਕਰ ਲਈਆਂ, ਗੱਲਾਂ ਬਾਤਾਂ ਤਾਂ ਇਹ ਕਰਦਾ ਨਹੀਂ ਸੀ ਜੀ, ਉਦੋਂ ਬੋਲਣ ਨਹੀਂ ਜਾਣਦਾ ਸੀ। ਚਲੋ ਜੀ ਉਦੋਂ ਬਾਅਦ ਜਦੋਂ ਇਹ ਬੋਲਣ ਲੱਗ ਗਿਆ, ਵਿੱਚ ਬੁੜੀਆਂ ਆਉਣ ਲੱਗ ਗਈਆਂ, ਇਹਦੇ ਬੱਚੇ ਆਉਣ ਲੱਗ ਗਏ, ਇਹਦੀ ਬਹੂ ਆਉਣ ਲੱਗ ਗਈ, ਘਰ ਵਾਲੀ ਮੰਨ ਲਓ ਜੀ।
ਹੂੰ।
ਚਲੋ ਉਦੋਂ ਬਾਅਦ ਸਾਨੂੰ ਪੂਰਾ ਯਕੀਨ ਹੋ ਗਿਆ ਜੀ ਵੀ ਇਹਦਾ ਜਨਮ ਹੈਗਾ ਸਹੀ, ਬਾਕੀ ਗੱਲ ਸਹੀ ਹੈ।
ਪਿਛਲੇ ਜਨਮ 'ਚ ਅ, ਮੌਤ ਕਿਵੇਂ ਹੋਈ ਸੀ?
ਮੌਤ ਜੀ ਇਹ ਐਕਸੀਡੈਂਟ ਹੋ ਗਿਆ ਸੀ ਜਿਹਦੇ ਮੋਟਰਸਾਈਕਲ 'ਚ ਕੋਈ ਗੱਡੀ ਮਾਰ ਗਿਆ ਜੀ।
ਠੀਕ ਹੈ। ਅ, ਮੌਕੇ 'ਤੇ ਕਿਸੇ ਨੇ ਇਸ ਦੀ ਹੈਲਪ ਮਦਦ ਨਹੀਂ ਕੀਤੀ ਸੀ?
ਹਾਂਜੀ ਗੱਡੀ ਨਾ ਜੀ, ਉਦੋਂ ਕੌਣ ਲਵੇ ਲੱਗਦਾ ਜੀ, ਹੁਣ ਤੁਹਾਨੂੰ ਪਤਾ ਹੈਗਾ, ਅਗਲਾ ਕਹਿੰਦਾ ਆਪਣੇ ਗਲ ਨਾ ਪੈ ਜੇ, ਆਪਣਾ ਉਹ ਨਾ ਹੋ ਜੇ, ਬੋਹ ਨਾ ਹੋ ਜੇ, ਕਿਸੇ ਨੇ ਨਹੀਂ ਚੱਕਿਆ। ਤੇ ਇਹਦੇ ਘਰਦਿਆਂ ਨੂੰ ਪਤਾ ਲੱਗ ਗਿਆ ਜੀ, ਉਹ ਚੱਕ ਕੇ ਚੰਡੀਗੜ੍ਹ ਲੈ ਗਏ ਜੀ। ਬਸ ਇਹ ਰਸਤੇ 'ਚ ਹੀ ਖਤਮ ਹੋ ਗਿਆ ਜੀ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਪੁਨਰ ਜਨਮ ਵਾਕਈ ਹੁੰਦਾ ਹੈ? ਤੁਹਾਡੇ ਨਾਲ ਬੀਤੀ ਇਹ ਗੱਲ?
ਸਾਨੂੰ ਤਾਂ ਜੀ ਯਕੀਨ ਹੈ ਜੀ, ਸਾਨੂੰ ਯਕੀਨ ਹੈ। ਲੋਕ ਹੁਣ ਕਮੈਂਟ ਕਰਦੇ ਨੇ, ਚਲੋ ਕੋਈ ਗੱਲ ਨਹੀਂ ਕਮੈਂਟ ਕਰੀਏ, ਸਾਨੂੰ ਕੋਈ ਗਿੱਲਾ ਸ਼ਿਕਵਾ ਕੋਈ ਹੈ ਨਹੀਂ ਗਾ ਜੀ, ਕਰੀ ਜਾਣ ਦੇ, ਕੋਈ ਸਿੱਧਾ ਕਰਦਾ ਤਾਂ ਵੀ ਚੰਗਾ, ਮਾੜਾ ਕਰਦਾ ਤਾਂ ਵੀ ਚੰਗਾ ਜੀ, ਸਾਨੂੰ ਕੋਈ ਗਿੱਲਾ ਸ਼ਿਕਵਾ ਨਹੀਂ।
ਘਰ ਦੇ ਹਾਲਾਤ ਕੀ ਨੇ? ਤੁਸੀਂ ਕਮਾਉਣ ਵਾਲੇ, ਹੋਰ ਕੌਣ ਹੈ?
ਬਾਈ ਜੀ ਮੈਂ ਇਕੱਲਾ ਜਾਣਾ ਜੀ, ਮੈਂ ਵੀ ਅਨਪੜ੍ਹ ਹੈਗਾ, ਦੋ ਮੈਸਾਂ ਰੱਖਦੇ ਹਾਂ, ਬਸ ਦੁੱਧ ਦੱਧ 'ਤੇ ਟਾਈਮ ਪਾਸ ਹੁੰਦਾ ਜੀ। ਹੁਣ ਇਹਦੀ ਸੋਚ ਬਾਹਲੀ ਉੱਚੀ ਹੈ ਜੀ। ਇਹ ਇਹ ਕਹਿੰਦਾ ਜੀ ਟਰੈਕਟਰ ਲਿਆਉਣਾ ਗਾ, ਵੱਡਾ ਟਰੈਕਟਰ ਲਿਆਉਣਾ ਗਾ, ਜੇ ਕੋਈ ਹੋਰ ਲਿਆਊਗਾ ਜੀ, ਡੈਡੀ ਓਏ ਫਲਾਣੇ ਨੇ ਆਹ ਟਰੈਕਟਰ ਲਿਆਂਦਾ ਆਪਾਂ ਲਈਏ, ਕਹਿ ਦੇਣਾ ਕੋਈ ਨਾ ਲਿਆਵਾਂਗੇ ਬਈ, ਹੌਲੀ ਹੌਲੀ ਲਿਆਵਾਂਗੇ, ਆਪਣੇ ਕੋਲ ਹੈਗਾ ਹਜੇ, ਕੋਈ ਗੱਲ ਨਹੀਂ ਲਿਆਵਾਂਗੇ, ਬਸ ਐਂ ਕਹਿ ਕੇ।
ਕੀ ਸੋਚ ਹੈ?
ਹਾਂ ਵੀਰ ਜੀ, ਸੌ ਪਰਸੈਂਟ ਸੱਚਾਈ ਹੈ ਜੀ।
ਹੂੰ।
ਠੀਕ
ਲੱਗਦਾ ਜੀ ਸਾਨੂੰ ਹੈਗੀ ਹੈ ਸੱਚਾਈ, ਇਸ ਗੱਲ 'ਚ ਕੋਈ ਝੂਠ ਨਹੀਂ ਹੈਗਾ ਜੀ।
ਠੀਕ ਹੈ। ਅਹ ਕਿੰਨੀ ਉਮਰ 'ਚ ਇਸ ਨੂੰ ਸੁਰਤ ਆ ਗਈ ਸੀ, ਗੱਲਾਂ ਕਰਨ ਲੱਗ ਗਏ ਸੀ ਪਿਛਲੇ ਜਨਮ ਦੀਆਂ?
ਇਹ ਚਾਰ ਪੰਜ ਕੁ ਸਾਲ ਦੀ ਸੀ ਵੀਰੇ ਜਦੋਂ ਸਾਨੂੰ, ਵੈਸੇ ਤਾਂ ਸਾਨੂੰ ਛੋਟੇ ਹੁੰਦੇ ਤੇ ਇਹਦੀਆਂ ਹਰਕਤਾਂ ਤੇ ਪਤਾ ਲੱਗਣ ਲੱਗ ਗਿਆ ਸੀਗਾ ਵੀ ਜਦੋਂ ਇਹਦੀਆਂ ਹਰਕਤਾਂ ਇਹਦੀਆਂ ਛੋਟੇ ਹੁੰਦੇ ਤੇ ਸਿਆਣੇ ਬੰਦੇ ਵਾਲੀਆਂ ਸੀ।
ਅੱਛਾ ਜੀ।
ਹਾਂਜੀ।
ਕਿੱਦਾਂ, ਇੱਕ ਉਦਾਹਰਨ ਦਓਗੇ?
ਉਦਾਹਰਨ ਵੀਰੇ, ਜਿਵੇਂ ਅਸੀਂ ਛੋਟੇ ਜਿਹੇ ਹੁੰਦੇ ਨੇ ਉਹਨੂੰ ਸਾਈਕਲ ਹੀ ਲਿਆ ਕੇ ਦਿੱਤੀ, ਹਜੇ ਹੈਗਾ ਸੀ ਇਹ ਤਿੰਨ ਕੁ ਸਾਲ ਦਾ, ਉਹ ਜਿਹੜੀ ਤਿੰਨ ਟਾਇਰਾਂ ਦੇ ਬੱਚੇ ਜਾਂ ਉਹਨੂੰ ਕਹਿਣਾ ਐ ਵੀ ਇਹਨੂੰ ਡਰਾਈਵਰੀ ਸ਼ੁਰੂ ਤੋਂ ਹੀ ਇਹਦੇ ਦੋ ਤਿੰਨ ਸਾਲ ਦੇ ਤਿੰਨ ਤੇ ਪਤਾ ਲੱਗਣ ਲੱਗ ਗਿਆ ਸੀ ਵੀ ਇਹ ਵੀ ਹੈਗੀ ਹੈ ਵੀ ਬਾਕੀ ਇਹ 'ਚ ਕੋਈ ਗੱਲ ਆ।
ਹੂੰ ਹੂੰ
ਵੀ ਉਹਨੂੰ ਕਿਹੜਾ ਐਵੇਂ ਚਲਾਉਂਦਾ ਜਿਵੇਂ ਆਪਾਂ ਵੀ ਬੱਚਾ ਨਹੀਂ ਚਲਾਉਂਦਾ, ਕਦੇ ਨਹੀਂ ਕਾਸੇ 'ਚ ਮਾਰੀ ਨਹੀਂ, ਕਦੇ ਡਿੱਗੀ ਨਹੀਂ, ਵੀ ਮਾੜੇ ਜਿਹੇ ਥਾਂ 'ਚ ਹੀ ਮੋੜ ਲੈਂਦਾ।
ਹੂੰ
ਅਸੀਂ ਕਹਿੰਦੇ ਵੀ ਇਹ ਡਿੱਗੂਗਾ, ਇਹ ਇੱਕੇ ਲਖਤ ਬ੍ਰੇਕ ਮਾਰ ਕੇ ਮੋੜਦਾ ਸੀ, ਕਹਿੰਦੇ ਬੜਾ ਪੱਕਾ ਡਰਾਈਵਰ ਹੈਗਾ ਇਹ।
ਹੂੰ ਅੱਛਾ, ਮਤਲਬ ਕਿ ਪਿਛਲੇ ਜਨਮ 'ਚ ਵੀ ਇਹ ਟਰੈਕਟਰ ਜਾਂ ਡਰਾਈਵਰੀ ਦਾ ਕਿੱਤਾ 'ਚ?
ਹਾਂ ਹਾਂ, ਡਰਾਈਵਰੀ ਡਰਾਈਵਰੀ ਬਹੁਤ ਕਰੀ ਹੈ ਜੀ ਇਹਨੇ। ਇਹਨੂੰ ਹੁਣ ਵੀ ਡਰਾਈਵਰੀ ਦੀ ਸ਼ੌਂਕ ਹੈ ਜੀ, ਇਹਦੇ ਡਰੀਮ ਬਹੁਤ ਵੱਡੇ ਵੱਡੇ ਨੇ ਜੀ, ਇਹ ਸੁਪਨੇ।
ਅੱਛਾ ਜੀ।
ਹਾਂਜੀ।
ਕੀ ਡ੍ਰੀਮ ਹੈ ਜੀ ਇਹਨਾਂ ਦਾ?
ਇਹਨਾਂ ਦਾ ਸੁਪਨਾ ਵੀਰ ਜੀ ਵੱਡੇ ਵੱਡੇ ਟਰੈਕਟਰ ਲੈਣੇ, ਮੰਮੀ ਮੈਂ ਫਾਰਮ ਕਰਨਾ, ਮੰਮੀ ਮੈਂ ਦੋ ਤਿੰਨ ਟਰੈਕਟਰ ਲਿਆਉਂਗਾ, ਮੰਮੀ ਮੈਂ ਬਾਹਰੇ ਜਾਣਾ ਗਾ, ਮੈਂ ਵੱਡੇ ਟਰਾਲੇ ਚਲਾਇਆ ਕਰੂੰਗਾ।
ਹੂੰ।
ਬਾਕੀ ਸਿਰੇ ਸੰਦਾਂ ਦਾ ਜੀ, ਜਿਵੇਂ ਵੱਡੀਆਂ ਮਸ਼ੀਨਾਂ ਨੇਗੀਆਂ, ਸਾਰਾ ਦਿਨ ਗੇਮ ਖੇਡੂ ਤਾਂ ਵੀ ਮਸ਼ੀਨਾਂ ਦੀ, ਟਰੈਕ ਮੋਬਾਇਲ 'ਤੇ ਗੇਮ ਆਹ ਊਂ ਦੇਖੂਗਾ, ਵੀਡੀਓ ਦੇਖੂਗਾ, ਉਹ ਵੀ ਟਰੈਕ।
ਅੱਛਾ।